ਹਾਂਜੀ, ਨਮਨ ਰੈਣ ਜੀ। ਕੁੜੀਆਂ ਵਾਸਤੇ ਤਾਂ ਆਪਾਂ ਨੇ ਬਹੁਤ ਵੀਡੀਓ ਪਾਤੀਆਂ ਸੀ ਵੀ ਜੇ ਤੁਹਾਡੇ ਪਤੀ ਤੁਹਾਨੂੰ ਦੁਖੀ ਕਰਦੇ ਨੇ ਤਾਂ ਬਹੁਤ ਆਪਾਂ ਟੋਟਕੇ ਪਾਏ ਨੇ। ਪਰ ਬਹੁਤ ਮੁੰਡਿਆਂ ਦੇ ਵੀ ਨਾਲ ਆਉਂਦੇ ਸੀ ਵੀ ਤੁਸੀਂ ਕੁੜੀਆਂ ਵਾਸਤੇ ਤਾਂ ਦੱਸੀ ਜਾਂਦੇ ਹੋ ਵੀ ਪਤਨੀਆਂ ਵਾਸਤੇ ਤਾਂ ਵੀ ਪਤੀਆਂ ਨੂੰ ਐਂ ਕਰੋ, ਐਂ ਕਰੋ, ਐਂ ਕਰੋ ਵੀ, ਪਰ ਤੁਸੀਂ ਕਦੇ ਪਤਨੀਆਂ ਵਾਸਤੇ ਨਹੀਂ ਦੱਸਿਆ ਵੀ ਅਸੀਂ ਕੀ ਕਰੀਏ। ਲੈ ਭਾਈ, ਅੱਜ ਤੁਹਾਡੀ ਇਹ ਵੀ ਡਿਮਾਂਡ ਪੂਰੀ ਕਰ ਦਿੰਨੇ ਆ, ਪਰ ਹੈਗੀ ਔਖੀ ਆ, ਜੇ ਹਿੰਮਤ ਕਰੋਗੇ ਤਾਂ ਹੋਊਗੀ, ਨਹੀਂ ਤਾਂ ਮੁਸ਼ਕਲ ਹੈ ਕੰਮ ਕਰਨਾ। ਹੋ ਤਾਂ ਜਾਊ, ਇਹੋ ਜਿਹੀ ਗੱਲ ਤਾਂ ਨਹੀਂ, ਟਾਈਮ ਜ਼ਰੂਰ ਲੱਗੂਗਾ। ਦੇਖੋ, ਤੁਸੀਂ ਪਹਿਲਾਂ ਤਾਂ ਆਪਦੇ ਘਰ ਵਾਲੀ ਦੀ ਇੱਕ ਜਿਹੜੀ ਇੱਥੇ ਬਾਂਹ ਦੇ ਵਿੱਚ ਪਾਈ ਹੁੰਦੀ ਚੂੜੀ, ਭਾਵੇਂ ਕੰਚ ਦੀ ਆ, ਭਾਵੇਂ ਉਹ ਗਿਲਟ ਦੀ ਆ, ਭਾਵੇਂ ਉਹ ਪਲਾਸਟਿਕ ਦੀ ਆ, ਕਿਵੇਂ ਨਾ ਕਿਵੇਂ ਉਹ ਚੂੜੀ ਤੁਸੀਂ ਆਪਦੇ ਕੋਲ ਕਰ ਲਓ ਪਹਿਲਾਂ ਤਾਂ। ਜਾਣੀ ਕਈ ਵਾਰੀ ਉਹ ਹੈਂਗਰ ਦੇ ਵਿੱਚ ਨਹੀਂ ਚੂੜੀਆਂ ਲਮਕਾਈਆਂ ਹੁੰਦੀਆਂ, ਪਰ ਪਾਈ ਹੋਈ ਉਹਦੇ ਹੋਵੇ, ਕਿਸੇ ਹੋਰ ਦੀ ਪਾਈ ਹੋਈ ਚੂੜੀ ਨਾ ਹੋਵੇ। ਕਈ ਵਾਰੀ ਭੈਣ ਦੀ ਚੂੜੀ ਤੁਹਾਡੇ ਹੱਥ ਲੱਗ ਜਾਵੇ ਜਾਂ ਆਪਦੀ ਕਿਸੇ ਹੋਰ ਰਿਸ਼ਤੇਦਾਰ ਦੀ ਜਾਂ ਮਾਂ ਦੀ, ਉਹ ਨਹੀਂ, ਸਿਰਫ ਆਪਣੀ ਪਤਨੀ ਦੀ ਚੂੜੀ ਲੈਣੀ ਆ ਜਿਹੜੀ ਉਹਦੀ ਹੈਂਗਰ ਦੇ ਵਿੱਚ ਉਹਨੇ ਲਾਹ ਕੇ ਰੱਖੀ ਹੋਈ ਹੋਊਗੀ। ਉਹ ਚੂੜੀ ਲੈ ਕੇ ਹੁਣ ਤੁਸੀਂ ਬਾਹਰ ਚਲੇ ਜਾਣਾ। ਬਾਹਰ ਜਾ ਕੇ ਹੁਣ ਤੁਸੀਂ ਕੀ ਕਰਨਾ, ਜਿਹੜੀ ਕੋਇਲ ਨਹੀਂ ਹੁੰਦੀ, ਜਾਂ ਤਾਂ ਤੁਹਾਨੂੰ ਕਿਤੇ ਗਿਰਿਆ ਹੋਇਆ ਕੋਇਲ ਦਾ ਪੰਖ ਥਿਆ ਜਾਵੇ, ਖੰਭ ਥਿਆ ਜਾਵੇ, ਫਿਰ ਤਾਂ ਉਦੋਂ ਵਧੀਆ, ਨਹੀਂ ਫਿਰ ਜਿਹੜਾ ਉਹਦਾ ਆਲ੍ਹਣਾ ਹੁੰਦਾ, ਜਿਹਨੂੰ ਘੋਂਸਲਾ ਵੀ ਕਹਿ ਦਿੰਦੇ ਨੇ, ਉਹਦੇ ਵਿੱਚ ਜ਼ਰੂਰ ਉਹਦਾ ਖੰਭ ਪਿਆ ਹੋਊਗਾ। ਪਰ ਇਹ ਨਾ ਹੋਵੇ ਕਿਸੇ ਜਾਨਵਰ ਦੀ ਖਾਧੀ ਹੋਈ ਹੋਵੇ ਮਾਰ ਕੇ, ਤੁਸੀਂ ਉਹਦਾ ਖੰਭ ਘਰ ਨੂੰ ਚੱਕ ਲਿਆਵੋ। ਕਿ ਆਪਾਂ ਮਾਰਨੀ ਥੋੜ੍ਹੀ ਆ ਨਾ, ਆਪਾਂ ਜਿਉਂਦੀ ਰੱਖਣੀ ਆ। ਹਾਂ, ਆਪਾਂ ਸਿਰਫ ਉਹਦਾ ਸੁਭਾਅ ਸ਼ਾਂਤ ਕਰਨਾ। ਇਹ ਉਸ ਜਨਾਨੀ ਲਈ ਆ, ਉਸ ਮੁੰਡੇ ਲਈ ਆ, ਉਹ ਮੁੰਡਾ ਕਰੇ ਜਿਹਦੀ ਪਤਨੀ ਹਰ ਟਾਈਮ ਕਿੜਕਿੜ ਕਰਦੀ ਆ, ਕਹਿਣਾ ਨਹੀਂ ਮੰਨਦੀ। ਆਪਦੇ ਪਤੀ ਦਾ ਜਿਹੜੀ ਲੜਕੀ ਕਹਿਣਾ ਨਹੀਂ ਮੰਨਦੀ, ਇਹ ਉਹਨਾਂ ਮੁੰਡਿਆਂ ਲਈ ਆ। ਫਿਰ ਧਿਆਨ ਨਾਲ ਸੁਣ ਲਓ। ਜੇ ਤੁਹਾਡੀ ਪਤਨੀ ਸਮਝ ਲਓ ਵੀ ਬਿਲਕੁਲ ਤੁਹਾਡਾ ਕਹਿਣਾ ਨਹੀਂ ਮੰਨਦੀ, ਤੁਹਾਡੇ ਆਖੇ ਨਹੀਂ ਲੱਗਦੀ, ਸਾਰੀ ਦਿਹਾੜੀ ਤੁਹਾਨੂੰ ਮਤਲਬ ਆਏ ਚਾਰੇ ਪੈਰ ਚੱਕ ਕੇ ਭੱਜ ਕੇ ਪੈਂਦੀ ਹੈ, ਬਹੁਤ ਦੁਖੀ ਕਰਦੀ, ਤਾਂ ਇਹ ਕੰਮ ਕਰਿਓ। ਮਾੜਾ ਮੋਟਾ ਤਾਂ ਹਰ ਇੱਕ ਘਰ ਦੇ ਵਿੱਚ ਹੁੰਦੀ ਹੈ ਗੱਲ। ਹਰ ਇੱਕ ਪਤੀ ਪਤਨੀ ਦੇ ਵਿੱਚ, ਹਰ ਇੱਕ ਭੈਣ ਭਰਾ ਦੇ ਵਿੱਚ, ਮਾਂ-ਬਾਪ ਦੇ ਵਿੱਚ ਥੋੜ੍ਹੀ ਬਾਹਲੀ ਅਣਬਣ ਸਾਰੇ ਰਿਸ਼ਤਿਆਂ 'ਚ ਹੁੰਦੀ ਰਹਿੰਦੀ ਆ। ਅਗਰ ਤੁਹਾਡਾ ਚੱਕਿਆ ਜਾ ਕੇ ਬੇਲਣਾ ਮਾਰਿਆ, ਕਦੇ ਗੁੱਟ ਤੇ ਮਾਰਿਆ, ਕਦੇ ਬਾਂਹ ਤੇ ਮਾਰਿਆ, ਕਦੇ ਭੂਖ ਨਾਲ ਮਾਰਿਆ, ਕਦੇ ਕੜਛੀ ਮਾਰੀ, ਜੇ ਇਹ ਚੱਜ ਕਰਦੀ ਆ, ਜਾਂ ਜੁੱਤੀਆਂ ਵੀ ਮਾਰਦੀਆਂ ਨੇ ਕਈ ਵਾਰੀ, ਜਾਂ ਫਿਰ ਜਿੱਥੋਂ ਤੁਸੀਂ ਰੋਕਦੇ ਹੋ, ਉੱਥੋਂ ਰੁਕਦੀ ਨਹੀਂ, ਸਮਝ ਗਏ ਨਾ? ਤਾਂ ਇਹ ਕੰਮ ਕਰਿਓ, ਨਹੀਂ ਐਵੇਂ ਨਾ, ਐਵੇਂ ਨਾ ਵੱਡਾ, ਐਵੇਂ ਨਾ ਕਰਿਓ। ਐਵੇਂ ਤਾਂ ਸਾਰਾ ਕੁਝ ਹੁੰਦਾ ਰਹਿੰਦਾ ਘਰਾਂ ਦੇ ਵਿੱਚ। ਪਤੀ ਪਤਨੀ ਦੀ ਇੱਕ ਮਾੜੀ ਮੋਟੀ ਗੱਲ ਘਰ ਦੇ ਵਿੱਚ ਇੱਕ ਆਮ ਜਿਹੀ ਗੱਲ ਚੱਲਦੀ ਰਹਿੰਦੀ ਹੈ, ਕੋਈ ਵੀ ਪਤੀ ਪਤਨੀ ਹੈ ਭਾਵੇਂ। ਹੁਣ ਤੁਸੀਂ ਕੀ ਕਰਨਾ, ਉਹ ਜਿਹੜਾ ਖੰਭ ਲੈ ਕੇ ਆਂਦਾ ਚੱਕ ਕੇ ਕੋਇਲ ਦਾ, ਇੱਕ ਤੁਸੀਂ ਅੰਜੀਰ ਦੀ ਛੋਟੀ ਜਿਹੀ ਲੱਕੜੀ ਲੈ ਲੈਣੀ ਆ, ਜਿਵੇਂ ਚੰਦਨ ਦੀ ਮਿਲਦੀ ਆ, ਉੱਕਣ ਅੰਜੀਰ ਦੀ ਵੀ ਮਿਲਦੀ ਆ।
ਤੁਹਾਨੂੰ ਮਿਲ ਜੂਗੀ ਪਸਾਰੀਆਂ ਦੀ ਦੁਕਾਨ ਤੋਂ ਇਹ। ਅੰਜੀਰ ਦੀ ਲੱਕੜੀ, ਇੱਕ ਕੋਇਲ ਦਾ ਖੰਭ, ਕੋਇਲ ਜਿਹਨੂੰ ਕਹਿੰਦੇ ਨੇ, ਤੇ ਇੱਕ ਅੰਜੀਰ ਦਾ ਡੱਕਾ। ਇਹ ਦੋਨਾਂ ਚੀਜ਼ਾਂ ਨੂੰ ਹੁਣ ਤੁਸੀਂ ਕਪੂਰ ਦੇ ਉੱਤੇ ਰੱਖ ਕੇ ਸਾੜ ਦੇਣਾ। ਜਦੋਂ ਸੜ ਕੇ ਇਹ ਠੰਡਾ ਹੋ ਜਾਊਗਾ, ਬਾਹਰ ਹੀ ਕਰ ਲਿਓ, ਘਰੇ ਤਾਂ ਤੁਹਾਨੂੰ ਫਿਰ ਕਰ ਨਹੀਂ ਦੇਣਾ ਇਹ ਕੰਮ, ਇਹ ਵੀ ਬਾਹਰ ਹੀ ਕਰਨਾ ਪਊ। ਕਿਸੇ ਲੋਹੇ ਦੇ ਜਾਂ ਮਿੱਟੀ ਦੇ ਭਾਂਡੇ ਦੇ ਵਿੱਚ ਤੁਸੀਂ ਇਹਨੂੰ ਸਾੜ ਲਿਓ ਤੇ ਜਿਹੜੀ ਇਹਦੀ ਰਾਖ ਉਹਦੀ ਇੱਕ ਗੋਲੀ ਬਣਾ ਲਿਓ। ਹੁਣ ਤੁਸੀਂ ਇਹਦੀ ਜਿਹੜੀ ਗੋਲੀ ਆ, ਉਹਨੂੰ ਹੁਣ ਤੁਸੀਂ ਕਰਨਾ ਕਿ ਚੂੜੀ ਹਰ ਟਾਈਮ ਆਪਦੇ ਕੋਲ ਰੱਖਣੀ ਆ। ਜੇ ਕੋਲ ਨਹੀਂ ਰੱਖ ਸਕਦੇ ਤਾਂ ਚੂੜੀ ਨੂੰ ਕਿਤੇ ਗੁਪਤ ਜਗ੍ਹਾ ਤੇ ਰੱਖ ਦਿਓ ਜਿੱਥੇ ਤੁਹਾਨੂੰ ਹੀ ਇਕੱਲਿਆਂ ਨੂੰ ਪਤਾ ਹੋਵੇ। ਜਿਹੜੀ ਉਹ ਚੂੜੀ ਆ ਨਾ, ਜਿਹੜੀ ਤੁਸੀਂ ਚੱਕੀ ਆ ਆਪਦੀ ਪਤਨੀ ਦੀ, ਉਹਨੂੰ ਹਰ ਟਾਈਮ ਆਪਦੇ ਕੋਲ ਰੱਖੋ। ਜੇ ਕੋਲ ਨਹੀਂ ਰੱਖ ਸਕਦੇ ਤਾਂ ਉਹਨੂੰ ਕਿਸੇ ਗੁਪਤ ਜਗ੍ਹਾ ਤੇ ਰੱਖ ਦਿਓ ਜਿੱਥੇ ਤੁਹਾਨੂੰ ਇਕੱਲਿਆਂ ਨੂੰ ਪਤਾ ਹੋਵੇ। ਇਹ ਉਹਨਾਂ ਲਈ ਆ ਜਿਨ੍ਹਾਂ ਦੀਆਂ ਜਨਾਨੀਆਂ ਬਹੁਤ ਜ਼ਿਆਦਾ ਵਿਗੜ ਚੁੱਕੀਆਂ ਨੇ। ਮਾੜੀ ਮੋਟੀ ਦੇਖੋ ਘਰ ਦੇ ਵਿੱਚ ਸਾਰਿਆਂ 'ਚ ਗੱਲ ਹੁੰਦੀ ਰਹਿੰਦੀ ਹੈ। ਹੁਣ ਜਿਹੜੀ ਉਹ ਗੋਲੀ ਬਣਾਈ ਆ ਤੁਸੀਂ ਉਹ ਰਾਖ ਦੀ, ਉਹ ਜਾਂ ਤਾਂ ਕਈ ਵਾਰੀ ਐਂ ਹੁੰਦੀ ਜਨਾਨੀ ਤੁਰੀ ਆਉਂਦੀ, ਝਾਕਦੀ ਨਹੀਂ ਤੁਹਾਡੇ ਉਹਦੇ ਮੂਹਰੇ 'ਚ ਹੀ ਮਾਰਿਓ, ਜਾਣੀ ਉਹਦੇ ਉੱਤੇ ਨੂੰ ਸੁੱਟਣੀ ਆ ਗੋਲੀ, ਜਾਂ ਫਿਰ ਪਿਛਲੇ ਪਾਸਿਓਂ ਉਹਦੇ ਉੱਤੇ ਨੂੰ ਸੁੱਟਣੀ ਆ। ਤੁਹਾਡੇ ਨਾਲ ਲੜਨੋਂ ਹਟ ਜੂ, ਤੁਹਾਡੀ ਇੱਜ਼ਤ ਕਰਨ ਲੱਗ ਜੂ, ਜਿਹੜੀ ਤੁਹਾਨੂੰ ਪੁੱਛਦੀ ਨਹੀਂ ਸੀ, ਜਿਹੜੀ ਤੁਹਾਡੇ ਚੱਕਲੇ ਵੇਲਣੇ ਮਾਰਦੀ ਆ, ਚਿਮਟੇ ਭੂਖਣੇ ਮਾਰਦੀ ਆ, ਕੜਛੀਆਂ ਮਾਰਦੀ ਆ, ਉਹ ਮਾਰਨੋਂ ਹਟ ਜੂਗੀ। ਕੰਮ ਹੈ ਥੋੜ੍ਹਾ ਜਿਹਾ ਔਖਾ ਵਾ ਕਿ ਇੱਲ ਦਾ ਜਿਹੜਾ ਕੋਇਲ ਦਾ, ਸੱਚ ਕੋਇਲ ਦਾ ਜਿਹੜਾ ਪੰਖ ਆ, ਉਹ ਥੋੜ੍ਹਾ ਜਿਹਾ ਮੁਸ਼ਕਲ ਮਿਲੂਗਾ, ਕਿਉਂ ਅੱਜ ਕੱਲ੍ਹ ਕੋਇਲ ਘੱਟ ਆਉਂਦੀ ਆ। ਹੁਣ ਮੂਹਰੇ ਆਉਣ ਲੱਗ ਜਾਣੀ, ਜਦੋਂ ਗੋਲਾਂ ਹੋ ਜਾਣੀਆਂ ਨੇ, ਉਦੋਂ ਕੋਇਲ ਨੇ ਆਉਣ ਲੱਗ ਜਾਣਾ। ਹੋ ਸਕਦਾ ਕਈ ਜਗ੍ਹਾ ਤੇ ਕੋਇਲ ਹੈਗੀ ਵੀ ਹੈ, ਪਰ ਆਪਣੇ ਪੰਜਾਬ ਤੋਂ ਛੱਡ ਕੇ। ਹੋਰ ਬਾਹਰਲੀਆਂ ਜਿਹੜੇ ਹੈਗੇ ਨੇ ਆਪਣੇ ਸਟੇਟਾਂ, ਉੱਥੇ ਕੋਇਲ ਸ਼ਾਇਦ ਹੋਵੇ। ਤੇ ਕਈ ਚੀਜ਼ਾਂ ਨੇ ਜਿਹੜੀਆਂ ਇਹ ਆਪਣੇ ਇੱਧਰ ਨਹੀਂ ਮਿਲਦੀਆਂ ਤੇ ਹੋਰਾਂ ਸਟੇਟਾਂ ਦੇ ਵਿੱਚ ਮਿਲ ਜਾਂਦੀਆਂ ਨੇ। ਬਸ ਇਹੀ ਕੰਮ ਕਰਨਾ, ਹੋਰ ਕੋਈ ਜ਼ਿਆਦਾ ਨਹੀਂ। ਜਿਹੜੀ ਚੂੜੀ ਆ ਪਰ ਉਹਨੂੰ ਨਹੀਂ ਕਦੇ ਗਵਾਉਣਾ, ਉਹਨੂੰ ਕੋਲ ਰੱਖਣਾ। ਆਇਆ ਕਿਤੋਂ ਮੁੱਲ ਕੰਮ ਇਹ ਨਾ ਲਿਓ, ਜਿਹੜਾ ਖੰਭ ਹੈ ਮੁੱਲ ਨਾ ਲਿਓ ਕਿਸੇ ਤੋਂ, ਪਤਾ ਨਹੀਂ ਤੁਹਾਨੂੰ ਕੌਂ ਦਾ ਚੱਕ ਕੇ ਦੇ ਦੇਵੇ, ਇੱਲ ਦਾ ਚੱਕ ਕੇ ਦੇ ਦੇਵੇ, ਹੈ ਕਿ ਨਹੀਂ? ਪਰ ਲੈਣਾ ਕੋਇਲ ਦਾ, ਆਪਦੇ ਹੱਥੀਂ ਲੈ ਚੱਕਣਾ ਵਾ, ਜਾਂ ਉਹਦੇ ਆਲ੍ਹਣੇ ਚੋਂ, ਜਾਂ ਫਿਰ ਕਿਤੇ ਗਿਰਿਆ ਗਿਰਿਆ ਹੋਇਆ ਕਿਸੇ ਹੋਰ ਪੰਛੀ ਦਾ ਵੀ ਹੋ ਸਕਦਾ। ਜਿਹੜਾ ਉਹਦਾ ਆਲ੍ਹਣਾ ਕੋਇਲ ਦਾ, ਪਰਖ ਰੱਖਣੀ ਪਊ ਵੀ ਪਹਿਲਾਂ ਤਾਂ ਤੁਹਾਨੂੰ ਕੋਇਲ ਦਾ ਆਲ੍ਹਣਾ ਭਾਲਣਾ ਪਊ ਵੀ ਕਿੱਥੇ ਆ, ਫਿਰ ਉੱਥੇ ਤੁਹਾਨੂੰ ਜਾਣਾ ਪਊ। ਉੱਥੋਂ ਜਾ ਕੇ ਕਿਸੇ ਆਪ ਦੋਸਤ ਦੀ ਮਦਦ ਲੈ ਲਿਓ ਵੀ ਭਾਈ ਅਸੀਂ ਆਹ ਕੰਮ ਕਰਨਾ ਵਾ, ਹੈ ਕਿ ਨਹੀਂ? ਉਹ ਤੁਸੀਂ ਕਿਵੇਂ ਨਾ ਕਿਵੇਂ ਉੱਥੋਂ ਉਹ ਜਿਹੜਾ ਖੰਭ ਆ ਉਹਦਾ ਚੱਕਿਓ ਫਿਰ, ਠੀਕ ਆ ਨਾ? ਮਾਰਨੀ ਨਹੀਂ ਕੋਇਲ ਹੈਗੀ, ਮਰੀ ਹੀ ਕੋਇਲ ਦਾ ਖੰਭ ਕੰਮ ਨਹੀਂ ਕਰੂਗਾ। ਆਪਾਂ ਕਿਉਂ ਆਪਦੀ ਜਿਉਂਦੀ ਰੱਖਣੀ ਆ ਨਾ, ਮਾਰਨੀ ਥੋੜ੍ਹੀ ਆਪਾਂ। ਠੀਕ ਆ ਜੀ, ਨਮੋ ਨਾਰਾਇਣ ਜੀ।